ਚੌਂਤੀ ਕੁਆਂਟਲ ਲੈ ਕੇ ਗਏ ਪਿਛਲੇ ਸਾਲ ਕਣਕ, ਮੇਰੇ ਕੋਲ ਘਿਓ ਲੈ ਕੇ ਜਾਂਦੇ, ਚਾਰ ਕਿੱਲੋ ਪੰਜ ਕਿੱਲੋ ਘਿਓ ਲੈ ਕੇ ਜਾਂਦੇ ਹੈ ਤਿੰਨ ਤਿੰਨ ਚਾਰ ਚਾਰ ਮਹੀਨਿਆਂ 'ਚ ਜਦੋਂ ਮੇਰੇ ਕੋਲ ਤਿਆਰ ਹੋ ਜਾਂਦਾ। ਸਭ ਤੋਂ ਵੱਡੇ ਗਾਹਕ ਮੇਰੇ ਇਹ ਨੇ। ਪਹਿਲਾਂ ਚੰਡੀਗੜ੍ਹ ਮੇਰੇ ਬਹੁਤ ਗਾਹਕ ਨੇ। ਇੱਕ ਗਾਹਕ ਮੇਰਾ ਮਾ- ਮਾਨਸਾ ਹੈਗਾ, ਜਿਹੜਾ ਕਿ ਮੇਰੇ ਨੌਕਰ ਗੋਗੀ ਨੂੰ ਪੁੱਛਦਾ ਹੀ ਨਹੀਂ ਹੈਗਾ, ਆ ਕੇ ਕਹਿੰਦਾ ਦੋ ਕਿੱਲੋ ਘਿਓ ਪਾ ਦੇ। ਗੋਗੀ ਪਾ ਦਿੰਦਾ ਉਹਦੇ ਭਾਂਡੇ 'ਚ, ਭਾਂਡਾ ਵੀ ਲੈ ਕੇ ਆਉਂਦੇ ਆ, ਭਾਂਡੇ 'ਚ ਪਾ ਦਿੰਦਾ, ਉਹ ਸੱਤ ਹਜ਼ਾਰ ਰੁਪਈਆ ਦੇ ਜਾਂਦਾ। ਗੋਗੀ ਖੁਸ਼ ਹੋ ਜਾਂਦਾ, ਗੋਗੀ ਨੂੰ ਦੇਖ ਕੇ ਖੁਸ਼ ਹੋ ਜਾਂਦਾ ਵੀ ਇਹ ਘਿਓ ਲੈ ਕੇ ਜਾਊ, ਅੱਜ ਮੈਨੂੰ ਸੱਤ ਹਜ਼ਾਰ ਦੇ ਕੇ ਜਾਊ। ਇੱਕ ਕਈ ਮੇਰੇ ਵਰਗਾ ਨਿਕੰਮਾ ਆ ਜਾਂਦਾ, ਉਹ ਗੋਗੀ ਨੂੰ ਪੁੱਛਦਾ ਘਿਓ ਕੀ ਰੇਟ ਆ? ਉਹਨੇ ਕਹਿੰਦਾ ਪੱਚੀ ਸੌ। ਉਹ ਯਾਰ ਮਜ਼ਾਕ ਕਰਦਾ, ਘਿਓ ਤਾਂ ਹਜ਼ਾਰ ਦਾ ਰੇਟ ਹੈ, ਤੂੰ ਪੱਚੀ ਸੌ ਮੰਗੀ ਜਾਂਦਾ। ਦੇਸੀ ਗਾਂ ਦਾ ਘਿਓ, ਜਿਹਨੂੰ ਤੁਸੀਂ ਦੇਸੀ ਖੁਰਾਕ ਪਾਤੀ, ਬਿਨਾਂ ਜ਼ਹਿਰਾਂ ਤੋਂ ਪੱਠੇ ਪਾਤੇ, ਉਹਦਾ ਰੇਟ ਚਾਰ ਹਜ਼ਾਰ ਰੁਪਈਆ ਦਵਾਈਆਂ 'ਚ ਵਰਤਿਆ ਜਾਂਦਾ। ਉਹਨੂੰ ਆਯੁਰਵੈਦਿਕ ਘਿਓ ਕਹਿੰਦੇ ਆ। ਉਹ ਤਾਂ ਪੈਂਤੀ ਸੌ ਦੇ ਕੇ ਜਾਂਦਾ, ਉਹਨੂੰ ਗਿਆਨ ਹੈਗਾ। ਇਸ ਵਾਸਤੇ ਦੇਸੀ ਗਾਵਾਂ, ਰਾਠੀ ਹੋ ਜੇ, ਇਹ ਨਹੀਂ ਮਹਿੰਗੀਆਂ ਗਾਵਾਂ ਖਰੀਦਣੀਆਂ, ਰਾਠੀ ਸਸਤੀ ਮਿਲ ਜਾਂਦੀ, ਹਰਿਆਣਵੀ ਸਸਤੀ ਮਿਲ ਜਾਂਦੀ। ਜਿਹੜੀ ਗਾਂ ਦੇਸੀ ਮਿਲੇ ਸਾਰੀਆਂ ਠੀਕ।